ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਆਂਗੇ ਖਨੌਰੀ ਬਾਰਡਰ ਦੇ ਉੱਪਰ, ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ ਪੰਜਾਬ ਹਰਿਆਣਾ ਦੀ ਹੱਦ ਸ਼ੁਰੂ ਹੁੰਦੀ ਹੈ। ਮੇਰੇ ਮਗਰ ਤੁਸੀਂ ਖਨੌਰੀ ਮੋਰਚਾ ਜਿਹੜਾ ਉਹ ਦੇਖ ਸਕਦੇ ਹੋਗੇ, ਜਿਸ ਦੀ ਸਫਾਈ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਤੱਕ ਸਟੇਜ ਸੀਗੀ ਪੈਟਰੋਲ ਪੰਪ ਦੇ ਬਿਲਕੁਲ, ਜਿੱਥੇ ਹਰ ਰੋਜ਼ ਪ੍ਰੈਸ ਕਾਨਫਰੰਸ ਹੁੰਦੀ ਸੀ ਕਿਸਾਨਾਂ ਦੀ, ਉੱਥੇ ਤੱਕ ਸਫਾਈ ਕਰਦੇ ਹੋਏ ਜਿਹੜੀ ਪੰਜਾਬ ਸਰਕਾਰ ਦੀ ਪੁਲਿਸ ਹੈਗੀ ਉਹ ਉੱਥੇ ਤੱਕ ਪਹੁੰਚ ਚੁੱਕੀ ਹੈ। ਸਟੇਜ ਜਿਹੜੀ ਉਹ ਉਖਾੜੀ ਜਾ ਰਹੀ ਹੈ ਤੇ ਹੋਰ ਜਿੰਨਾ ਸਮਾਨ ਹੈ ਕਿਸਾਨਾਂ ਦਾ ਟਰਾਲੀਆਂ ਦੇ ਵਿੱਚ ਪਿਆ ਹੈਗਾ, ਉਹਨਾਂ ਨੂੰ ਬਲੈਰੋ ਕੈਂਪਰਾਂ ਜਿਹੜੀਆਂ ਪ੍ਰਸ਼ਾਸਨ ਨੇ ਲਿਆਂਦੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਲੱਦ ਲੱਦ ਕੇ ਜਾਂ ਕਿਰਾਏ ਦੇ ਉੱਪਰ ਟਰੈਕਟਰ ਟਰਾਲੀਆਂ ਲਿਆਂਦੇ ਹੋਏ ਨੇ ਉਹਨਾਂ ਦੇ ਵਿੱਚ ਲੱਦ ਲੱਦ ਕੇ ਲੈ ਕੇ ਜਾਇਆ ਜਾ ਰਿਹਾ। ਹੁਣ ਇਹਦੇ ਵਿੱਚ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਕਿਸਾਨਾਂ ਦੀਆਂ ਜਿਹੜੀਆਂ ਟਰੈਕਟਰ ਤੇ ਟਰਾਲੀਆਂ ਨੂੰ ਟੋਅ ਕਰਕੇ ਟੋ ਵੈਨਾਂ ਦੇ ਨਾਲ ਜਿਹੜਾ ਖਨੌਰੀ ਤੋਂ ਬਾਹਰਲੇ ਪਾਸੇ ਸ਼ਿਫਟ ਕੀਤਾ ਜਾ ਰਿਹਾ ਹੈਗਾ, ਤੇ ਜਿੰਨਾ ਵਿੱਚ ਟਰਾਲੀਆਂ ਦੇ ਸਮਾਨ, ਚਾਹੇ ਉਹ ਕਿਸਾਨਾਂ ਦੇ ਫਰਿੱਜ ਹੋਣ ਜਾਂ ਫਿਰ ਏਸੀ ਹੋਣ ਜਾਂ ਹੋਰ ਵੀ ਜਿੰਨਾ ਵੀ ਸਮਾਨ ਹੈਗਾ, ਚਾਹੇ ਕਿਸਾਨਾਂ ਦੇ ਦੁਬਾਰਾ ਜਿੰਨਾ ਆਪਣਾ ਫੰਡ ਇਕੱਠਾ ਕੀਤਾ ਹੁੰਦਾ ਜਾਂ ਸਿਲੰਡਰ ਹੋ ਗਏ ਜਾਂ ਰਸੋਈ ਦਾ ਸਮਾਨ, ਭਾਂਡੇ, ਬਿਸਤਰੇ, ਉਹ ਸਾਰੀਆਂ ਚੀਜ਼ਾਂ ਨੂੰ ਬੇਗੌਰ ਤਰੀਕੇ ਦੇ ਨਾਲ ਉਹਨਾਂ ਦੀ ਤੋੜ ਭੰਨ ਕੀਤੀ ਗਈ। ਇਕੱਠੇ ਉਹਨਾਂ ਨੂੰ ਇੱਕ ਟਰਾਲੀ ਦੇ ਵਿੱਚ ਲੱਦ ਕੇ ਜਿਹੜਾ ਇਸ ਤਰੀਕੇ ਨਾਲ ਸੁੱਟਿਆ ਗਿਆ ਕਿ ਬਾਅਦ ਦੇ ਵਿੱਚ ਉਹ ਕਿਸਾਨ ਜਿਹੜਾ ਉਹਨਾਂ ਚੀਜ਼ਾਂ ਨੂੰ ਪਛਾਣ ਵੀ ਨਹੀਂ ਸਕਦੇ। ਜਿੰਨੀ ਕੁ ਜਾਣਕਾਰੀ ਮਿਲੀ ਕਿ ਉਧਰਲੇ ਪਾਸਿਓਂ ਜਿੱਥੇ ਅਸੀਂ ਖੜੇ ਹਾਂ ਬਿਲਕੁਲ ਨਾਲ ਲੱਗਦਾ ਇੱਥੇ ਹਰਿਆਣੇ ਦਾ ਉਹ ਹੈ ਬਾਰਡਰ ਹੈਗਾ, ਜਿੱਥੇ ਬੈਰੀਕੇਟਿੰਗ ਸੀਗੀ, ਉੱਥੇ ਜਿਹੜਾ ਹਰਿਆਣੇ ਪ੍ਰਸ਼ਾਸਨ ਨੇ ਉੱਧਰੋਂ ਵੀ ਬੈਰੀਕੇਟਿੰਗ ਜਿਹੜੀ ਆਪਣੀ ਹਟਾਉਣੀ ਉਹ ਸ਼ੁਰੂ ਕਰ ਦਿੱਤੀ ਹੈਗੀ। ਹਰਿਆਣਾ ਪ੍ਰਸ਼ਾਸਨ ਵੀ ਬੈਰੀਕੇਟਿੰਗ ਹਟਾਉਣ ਦੇ ਉੱਪਰ ਲੱਗਿਆ ਹੋਇਆ ਹੈਗਾ। ਜਿੰਨਾ ਪੈਚ ਵਰਕ ਹੈ, ਸੜਕ ਪੁੱਟੀ ਹੋਈ ਸੀਗੀ, ਉਹ ਸਾਰਾ ਪੂਰਿਆ ਜਾ ਰਿਹਾ ਹੈਗਾ, ਪੈਚ ਵਰਕ ਸੜਕ ਦੇ ਉੱਪਰ ਚੱਲ ਰਿਹਾ ਹੈਗਾ। ਕੱਲ੍ਹ ਵੀ ਜਿਹੜਾ ਸਰਕਾਰ ਦੇ ਵੱਲੋਂ ਜਾਂ ਕਹਿ ਦਈਏ ਤਾਂ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਸੀ ਜਾਂ ਐਸਐਸਪੀ ਨਾਨਕ ਸਿੰਘ ਨੇ ਪਟਿਆਲੇ ਦੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਹਰਿਆਣੇ ਪ੍ਰਸ਼ਾਸਨ ਦੇ ਨਾਲ ਉਹ ਸਵੇਰ ਤੋਂ ਟੱਚ ਦੇ ਵਿੱਚ ਨੇ। ਮਤਲਬ ਕਿ ਜਿਹੜਾ ਪੂਰਾ ਮੋਰਚਾ ਖਦੇੜਨ ਦੀ ਪਹਿਲਾਂ ਹੀ ਸਕੀਮ ਜਿਹੜੀ ਉਹ ਹਰਿਆਣੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਟੱਚ ਦੇ ਵਿੱਚ ਬਣਾਈ ਗਈ ਸੀ ਤੇ ਹੁਣ ਜਿਹੜਾ ਇਹ ਮੋਰਚਾ ਖੁੱਲ੍ਹਣ ਲੱਗਿਆ ਹੋਇਆ ਹੈਗਾ। ਦੱਸਦੇ ਇੱਕ ਤੋਂ ਦੋ ਦਿਨਾਂ ਦਾ ਸਮਾਂ ਹੋਰ ਲੱਗ ਸਕਦਾ ਹੈਗਾ ਜਿਹੜਾ ਇਸ ਨੂੰ ਪੂਰੇ ਤਰੀਕੇ ਨਾਲ ਕਲੀਅਰ ਕਰਨ ਦੇ ਲਈ, ਕਿਉਂਕਿ ਜਿਹੜਾ ਅੱਜ ਸਵੇਰ ਤੋਂ ਲਗਾਤਾਰ ਇਹ ਕਾਰਵਾਈ ਜਿਹੜੀ ਉਹ ਹੋ ਰਹੀ ਹੈਗੀ ਇਸ ਮੋਰਚੇ ਦੇ ਉੱਪਰ। ਹਾਲਾਂਕਿ ਮੀਡੀਆ ਨੂੰ ਜਿਹੜਾ ਅੰਦਰ ਜਾਣ ਦੀ ਕੋਈ ਐਂਟਰੀ ਨਹੀਂ, ਮਗਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਬਿਲਕੁਲ ਬੰਦ ਕੀਤਾ ਹੋਇਆ, ਬੈਰੀਕੇਡਿੰਗ ਲਾਈ ਹੋਈ ਹੈ। ਉਧਰੋਂ ਖਨੌਰੀ ਵਾਲੇ ਪਾਸੇ ਤੋਂ ਮੀਡੀਆ ਨੂੰ ਆਉਣ ਦੀ ਕੋਈ ਇਜਾਜ਼ਤ ਨਹੀਂ ਹੈਗੀ। ਅਸੀਂ ਹਰਿਆਣੇ ਵਾਲੇ ਪਾਸੇ ਤੋਂ ਐਂਟਰ ਹੋਏ ਤਾਂ ਤੁਹਾਨੂੰ ਜਿਹੜਾ ਇਸ ਪਾਸੇ ਤੋਂ ਮੋਰਚੇ ਦੀ ਤਸਵੀਰ ਦਿਖਾ ਰਹੇ ਹਾਂਗੇ। ਹੋਰ ਪਲ ਪਲ ਦੀ ਜਾਣਕਾਰੀ ਦੇ ਲਈ, ਹੋਰ ਅਪਡੇਟ ਦੇਖਣ ਦੇ ਲਈ ਜੁੜੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।